ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਅੱਜ ਕੱਲ੍ਹ ਕਿਸਾਨਾਂ ਦੇ ਹਾਲਾਤ ਆ, ਜਿਵੇਂ ਕਿ ਅੱਗਾਂ ਲੱਗ ਰਹੀਆਂ ਨੇ, ਪਹਿਲਾਂ ਗੜੇਮਾਰੀ ਨਾਲ ਕਣਕਾਂ ਖਰਾਬ ਹੋ ਗਈਆਂ। ਸੋ ਦੋਸਤੋ, ਜਿਵੇਂ ਕਿ ਪਿਛਲਾ ਵੀ ਆਪਾਂ ਸਮਾਂ ਦੇਖਿਆ ਹੋਣਾ, ਆਪਾਂ ਕਰੋਨਾ ਕਾਲ ਤੋਂ ਲੈ ਕੇ ਚੱਲੀਏ, ਉਹਦੇ ਵਿੱਚ ਵੀ ਸਾਡੇ ਕਿਸਾਨ ਭਰਾਵਾਂ ਨੇ, ਨੌਜਵਾਨਾਂ ਨੇ ਕੋਨੇ-ਕੋਨੇ ਦੇ ਵਿੱਚ ਜਾ ਕੇ ਰਸਦਾਂ ਲੈ ਕੇ ਜੋ ਵੀ ਉਹਨਾਂ ਦਾ ਮਸਲਾ ਹੱਲ ਕੀਤਾ, ਉਹ ਕਰਦੇ ਰਹੇ ਆ। ਪਰ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਉਦੋਂ ਵੀ ਭਗਵੰਤ ਮਾਨ ਦੀ ਸਰਕਾਰ ਸੀਗੀ, ਇਹਨਾਂ ਦੇ ਐਮ ਐਲ ਏ ਜਿਹੜੇ ਸੀਗੇ ਪਜਾਮੇ ਚੜ੍ਹਾ ਕੇ ਚਿੱਟੇ, ਖਿੱਚ ਫੋਟੋ, ਮੇਰੀ ਫੋਟੋ ਖਿੱਚ, ਕਿਸੇ ਨੂੰ ਦੇਣਾ ਕੁਛ ਹੈ ਨਹੀਂ। ਸੋ ਦੋਸਤੋ, ਅਹੀਆਂ ਜਿਹੀਆਂ ਸਰਕਾਰਾਂ ਨਾ ਦੇਸ਼ ਨਾ ਪੰਜਾਬ ਚੱਲਦਾ ਹੁੰਦਾ। ਜੇ ਆਪਾਂ ਗੱਲ ਕਰੀਏ, ਪਿਛਲੇ ਦਿਨੀ ਤੇਰਾਂ ਤਰੀਕ ਤੋਂ ਲੈ ਕੇ, ਤੇਰਾਂ ਫਰਵਰੀ ਤੋਂ ਲੈ ਕੇ ਜਿਹੜਾ ਆਪਣਾ ਮੋਰਚਾ ਖਨੌਰੀ ਬਾਰਡਰ ਤੇ ਲਾਇਆ ਸੀਗਾ, ਉਦੋਂ ਵੀ ਪ੍ਰਧਾਨ ਜੀ ਡੱਲੇਵਾਲ ਸਾਹਿਬ, ਜਿਹੜੇ ਕਿ S K M non political ਦੇ ਸੀਨੀਅਰ ਆਗੂ ਨੇ, ਦੋਨੋਂ ਫੋਰਮਾਂ ਨੇ ਫਤਿਹਗੜ੍ਹ ਸਾਹਿਬ ਤੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਿੱਥੇ ਆਪਣੀ ਹੋਈ ਆ, ਸੋ ਭਰਾਵੋ ਉੱਥੋਂ ਅਰਦਾਸ ਕਰਕੇ ਤੁਰੇ ਸੀਗੇ ਤੇ ਮੋਰਚਾ ਲੱਗਿਆ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਮੋਰਚਾ ਖੇਰੋਂ ਖੇਰੋਂ ਕਰਾਤਾ, ਕਿਉਂਕਿ ਸਾਡੀ ਤਾਂ ਸੈਂਟਰ ਸਰਕਾਰ ਨਾਲ ਟੱਕਰ ਸੀਗੀ। ਸੋ ਭਰਾਵੋ, ਇਹ ਭਗਵੰਤ ਮਾਨ ਉਹਨਾਂ ਦਾ ਚਮਚਾ ਬਣਿਆ ਹੋਇਆ ਮੋਦੀ ਦਾ, ਕੇਂਦਰ ਸਿਰਫ ਕੇਜਰੀਵਾਲ ਨੂੰ ਬਚਾਉਣ ਵਾਸਤੇ, ਇੱਕ ਕੇਜਰੀਵਾਲ ਨੂੰ ਬਚਾਉਣ ਵਾਸਤੇ। ਤੇ ਇਹਦੀ ਪਾਰਟੀ ਦੇ ਜਿਹੜੇ ਐਮ ਐਲ ਏ ਸੀਗੇ, ਉਹਨਾਂ ਨੇ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ, ਸਾਡੇ ਸਿਲੰਡਰ ਚੋਰੀ ਕੀਤੇ, ਸਾਡੇ ਗੈਸ ਚੋਰੀ ਕੀਤੇ, ਸਾਡੇ ਭਾਂਡੇ ਚੋਰੀ ਕੀਤੇ, ਉਹ ਸਾਡੇ ਕੋਲੇ ਸਬੂਤ ਨੇ। ਸੋ ਦੋਸਤੋ, ਜਿਹੜਾ ਵੀ ਕੋਈ ਕਿਸੇ ਬੰਦੇ ਨਾਲ ਧੱਕਾ ਕਰਦਾ, ਪਰ ਉਹਨੂੰ ਵਾਹਿਗੁਰੂ ਮਾਫ ਨਹੀਂ ਕਰਦਾ ਹੈਗਾ। ਜਿਵੇਂ ਕਿ ਡੱਲੇਵਾਲ ਸਾਹਿਬ ਤੇ ਅਫਵਾਹਾਂ ਉੱਡਦੀਆਂ ਨੇ ਬਈ ਜਿਹੜੀ ਬੀਜੇਪੀ ਸਰਕਾਰ ਆ ਉਹਦੇ ਕਹਿਣ ਤੇ ਮਰਨ ਵਰਤ ਤੋੜਿਆ। ਸੋ ਦੋਸਤੋ ਨਹੀਂ, ਇੱਕ ਬੇਦਾਗ ਆਗੂ ਜਿਹੜਾ ਕਿ ਸਿੱਖ ਜਰਨੈਲ ਜਥੇਬੰਦੀਆਂ ਨਾਲ ਜਰਨੈਲ, ਸੋ ਭਰਾਵੋ ਇਹ ਗੱਲ ਅਸੀਂ ਇਹਨੂੰ ਸੰਭਵ ਨਹੀਂ ਮੰਨਦੇ ਹੈਗੇ। ਜਿਹੜੇ ਅਫਵਾਹਾਂ ਉਡਾਉਣ ਵਾਲੇ ਆ, ਘਰਾਂ ਦੇ ਵਿੱਚ ਕੁੱਛੜਾਂ ਦੇ ਵਿੱਚ ਸੁੱਤੇ ਆ, ਜਿਹੜੇ ਵਿਰੋਧੀ ਹੁੰਦੇ ਆ ਕੁੱਛੜਾਂ ਦੇ ਵਿੱਚ ਸੁੱਤੇ ਆ, ਕੁੱਛੜਾਂ ਚੋਂ ਬਾਹਰ ਨਹੀਂ ਨਿਕਲਦੇ ਹੈਗੇ। ਉਹਨਾਂ ਸਿਰਫ ਮਾੜਾ ਮੋਟਾ ਕਿਸੇ ਕੁੜੀ ਦਾ ਸਮਝੌਤਾ ਕਰਤਾ, ਕਿਸੇ ਦਾ ਉਹ ਕਰਤਾ, ਉਹ ਤੋਂ ਦੋ ਲੱਖ ਰੁਪਏ ਲੈ ਲਿਆ। ਸੋ ਭਰਾਵੋ, ਖਾਸ ਕਰਕੇ ਸਾਡੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਆ, ਨਾ ਅਸੀਂ ਪੰਜੀ ਕਿਸੇ ਤੋਂ ਲੈਂਦੇ ਆ, ਨਾ ਕਿਸੇ ਨੂੰ ਦਬਾਉਣੇ ਆ। ਸੋ ਭਰਾਵੋ, ਕੰਮ ਸੱਚਾ ਸੁੱਚਾ ਹੈਗਾ, ਇਸੇ ਕਰਕੇ ਜਥੇਬੰਦੀ ਅੱਜ ਤੇਈ ਜ਼ਿਲ੍ਹਿਆਂ ਦੇ ਵਿੱਚ ਚੱਲਦੀ ਆ। ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਸ ਵੀਡੀਓ ਦੇ ਰਾਹੀਂ ਪੂਰੇ ਭਾਰਤ ਦੇ ਜਿੰਨੇ ਵੀ ਕਿਸਾਨ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਜੇ ਤੁਸੀਂ ਕਿਸਾਨ ਹੋ, ਉਹਦੇ ਵਿੱਚ ਭਰਾਵੋ ਜਿਵੇਂ ਆਪਣਾ ਮੋਰਚਾ ਲੱਗਿਆ ਸੀ, ਉਸ ਹਿਸਾਬ ਨਾਲ ਆਪਾਂ ਦੁਬਾਰਾ ਮੋਰਚਾ ਇੱਕ ਵਾਰ ਤਿਆਰ ਕਰਨਾ। ਸੋ ਭਰਾਵੋ, ਪੰਜਾਬ ਦੇ ਵਿੱਚ ਮਹਾ ਪੰਚਾਇਤਾਂ ਹੋ ਗਈਆਂ ਆ, ਕਣਕ ਦਾ ਦਸ ਦਿਨ ਆਪਾਂ ਕਿਸਾਨਾਂ ਨੂੰ ਟਾਈਮ ਦਿੱਤਾ, ਉਦੋਂ ਬਾਅਦ ਪੂਰੇ ਭਾਰਤ ਦੇ ਵਿੱਚ ਮਹਾ ਪੰਚਾਇਤਾਂ ਕਰਾਂਗੇ। ਸੋ ਦੋਸਤੋ, ਜਿਹੜੇ ਕਿਸਾਨ ਆਗੂ ਆ ਜਾਂ ਕਿਸਾਨ ਅਖਵਾਉਣ ਵਾਲੇ ਆ ਜਾਂ ਕਿਸਾਨਾਂ ਦਾ ਬੁਰਕਾ ਪਾਉਣ ਵਾਲੇ ਆ, ਜਿਹੜੇ ਭਰਾਵੋ ਹੁਣ ਹੱਸਦੇ ਆ ਨਾ, ਵਾਰੀ ਸਾਰਿਆਂ ਦੀ ਆਉਣੀ ਆ।
ਭਰਾਵੋ, ਕੱਲੇ ਡੱਲੇਵਾਲ ਸਾਹਿਬ ਦੀ ਲੜਾਈ ਨਹੀਂ ਹੈਗੀ, ਕੱਲੇ ਬਾਜਵੇ ਦੀ ਲੜਾਈ ਨਹੀਂ ਹੈਗੀ, ਕੱਲੀ ਜਥੇਬੰਦੀ ਦੀ ਲੜਾਈ ਨਹੀਂ ਹੈਗੀ। ਸੋ ਭਰਾਵੋ, ਵਾਰੀ ਸਰ ਦੇ ਆਉਣੀ ਆ, ਉਹ ਦਿਨ ਦੂਰ ਨਹੀਂ ਜਦੋਂ ਭਈਏ ਤੁਹਾਨੂੰ ਘਰਾਂ ਤੋਂ ਕੱਢ ਕੇ ਕੁੱਟਣਗੇ। ਸੋ ਭਰਾਵੋ, ਜਾਗ ਜੋ। ਅਸੀਂ ਇਹ ਕਹਿੰਦੇ ਆ ਬਈ ਪੰਜਾਬ ਅਤੇ ਦੇਸ਼ ਨੂੰ, ਆਪਣੀਆਂ ਫਸਲਾਂ ਨੂੰ, ਆਪਣੀ ਜਵਾਨੀ ਨੂੰ, ਆਪਣੀਆਂ ਨਸਲਾਂ ਨੂੰ ਆਪਾਂ ਬਚਾ ਲਈਏ। ਸਿਰਫ ਮੈਂ ਇਹੀ ਬੇਨਤੀ ਦੁਬਾਰਾ ਫੇਰ ਕਰਨਾ ਚਾਹੁੰਦਾ ਬਈ ਸਾਰੇ ਮਤਲਬ ਜਿੰਨੇ ਜੋਗਾ ਹੈਗਾ ਬੰਦਾ ਉਹ ਕਰਕੇ ਯਾਰ ਆਪਾਂ ਪੰਜਾਬ ਤੇ ਦੇਸ਼ ਨੂੰ ਬਚਾਈਏ। ਨਹੀਂ ਇੱਕ ਬੇਦਾਗ ਆਗੂ ਨੇ ਆਪਣੀ ਜ਼ਿੰਦਗੀ ਦੇ ਜ਼ਿੰਦਗੀ ਦਾਅ ਤੇ ਲਾਈ ਹੋਈ ਆ, ਉਹ ਤਾਂ ਹੁਣ ਵੀ ਦਾਅ ਤੇ ਲਾਈ ਬੈਠਾ ਬਈ ਆਖਰੀ ਖੂਨ ਦਾ ਕਤਰਾ ਮੇਰਾ ਬਈ ਦੇਸ਼ ਦੇ ਕਿਸਾਨਾਂ ਵਾਸਤੇ ਹੋਊਗਾ। ਇਹ ਤੋਂ ਵੱਡੀ ਸ਼ਰਮ ਦੀ ਗੱਲ ਲੋਕਾਂ ਵਾਸਤੇ ਕੀ ਆ, ਜਿਹੜੇ ਘਰਾਂ 'ਚ ਕੁੱਛੜਾਂ 'ਚ ਬੈਠ ਕੇ ਸੁੱਤੇ ਆ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਹਰ ਕਿਸਾਨ ਨੂੰ, ਹਰ ਜਿਹੜਾ ਕਿਸਾਨ ਖਵਾਉਣ ਵਾਲਾ ਉਹਨੂੰ ਕਹਿੰਦੇ ਆ, ਸੋ ਭਰਾਵੋ, ਆਪਾਂ ਕਿਸਾਨਾਂ ਦਾ ਡਟ ਕੇ ਸਾਥ ਦਈਏ ਤੇ ਆਉਣ ਵਾਲਾ ਜਿਹੜਾ ਸਮਾਂ ਆਪਣਾ ਉਹਦੇ ਵਿੱਚ ਜਿਵੇਂ ਕਿ ਮੀਟਿੰਗਾਂ ਦੇ ਵਿੱਚ ਖੁੱਡੀਆਂ ਕਟਾਣਾ ਗਿਆ ਸੀਗਾ ਤੇ ਹਰਪਾਲ ਚੀਮਾ ਗਿਆ ਸੀਗਾ, ਇਹਨਾਂ ਦੇ ਤਿੰਨ ਚਾਰ ਮੰਤਰੀ ਗਏ ਸੀਗੇ। ਸੋ ਭਰਾਵੋ, ਆਉਣ ਵਾਲੇ ਦਿਨਾਂ ਦੇ ਵਿੱਚ ਪੱਕੇ ਮੋਰਚੇ ਲਾਵਾਂਗੇ, ਜਿਵੇਂ ਕਿ ਅੱਜ ਪਿੰਡ ਜ਼ਿਲ੍ਹਾ ਸੰਗਰੂਰ ਦੇ ਵਿੱਚ ਸਾਜਲੇ ਦੇ ਵਿੱਚੋਂ ਭਗਵੰਤ ਮਾਨ ਦੀ ਕੁੱਤੇ ਖਾਣੀ ਕੀਤੀ ਆ, ਇਹਨਾਂ ਦੇ ਮੋਰਚੇ ਲਾਵਾਂਗੇ ਤੇ ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ, ਕਿਉਂਕਿ ਸਾਡੀ ਸੈਂਟਰ ਨਾਲ ਟੱਕਰ ਸੀਗੀ। ਭਗਵੰਤ ਮਾਨ ਨੇ ਸਿਰਫ ਇੱਕ ਕੇਜਰੀਵਾਲ ਨੂੰ ਬਚਾਉਣ ਵਾਸਤੇ, ਇੱਕ ਕੇਜਰੀਵਾਲ ਨੂੰ ਬਚਾਉਣ ਵਾਸਤੇ ਸੋ ਭਰਾਵੋ ਕਿਸਾਨਾਂ ਦਾ ਮੋਰਚਾ ਤਹਿਸ ਨਹਿਸ ਕੀਤਾ, ਜਿਹੜਾ ਕਿ ਆਪਣੇ ਬੱਚਿਆਂ ਦੇ ਨਹੀਂ ਬਣ ਸਕਦਾ।